ਪੰਨੂ ਸਾਹਿਬ, ਗੱਲ ਯੂਪੀ ਦੀ ਵੀ ਕਰਨੀ ਹੈ ਕਿਉਂਕਿ ਯੂਪੀ ਦੇ ਵਿੱਚ ਸਿਆਸੀ ਸੰਕਟ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਯੋਗੀ ਆਦਿੱਤਿਆਨਾਥ ਨੂੰ ਕਹਿੰਦੇ ਇੱਕ ਪਾਸੇ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਡਿਪਟੀ ਮੁੱਖ ਮੰਤਰੀ ਵੀ ਬਹੁਤ ਤਰ੍ਹਾਂ ਦੇ ਬਿਆਨ ਦੇ ਰਹੇ ਹੈ। ਅੱਜ ਅਖਿਲੇਸ਼ ਯਾਦਵ ਹੋਰਾਂ ਨੇ ਟਵੀਟ ਕੀਤਾ, ਉਹ ਕਹਿੰਦੇ ਜੀ ਸੌ ਲਿਆਓ ਤੇ ਸਰਕਾਰ ਬਣਾਓ। ਇਹ ਗੱਲ ਕਿੱਧਰ ਨੂੰ ਜਾਂਦੀ ਲੱਗਦੀ ਜੀ?
ਦੇਖੋ, ਸੌ ਲਿਆਓ ਸਰਕਾਰ ਬਣਾਓ, ਜਦੋਂ ਭਾਜਪਾ ਦੂਸਰਿਆਂ ਨੂੰ ਕਹਿੰਦੀ ਹੈ ਕਿ ਬੰਦੇ ਤੋੜ ਲਿਆਓ ਤੇ ਆਓ ਸਰਕਾਰ ਬਣਾਓ, ਤੁਹਾਨੂੰ ਮੰਤਰੀ ਬਣਾ ਦਿਆਂਗੇ। ਇਹਨਾਂ ਨੇ ਕਰਨਾਟਕ ਵਿੱਚ ਬਣਾਈ ਨਹੀਂ ਸੀ। ਉਦੋਂ ਕੁਮਾਰਾ ਸਵਾਮੀ ਦੀ ਸਰਕਾਰ ਜਿਹੜੀ ਕਾਂਗਰਸ ਨਾਲ ਸਾਂਝੀ ਸੀ, ਉਹ ਤੋੜ ਕੇ ਯੇਦੂਰੱਪਾ ਦੀ ਬਣਾਈ ਸੀ ਆਪਣੀ। ਇਹਨਾਂ ਮਹਾਰਾਸ਼ਟਰ 'ਚ ਬਣਾਈ ਨਹੀਂ ਸ਼ਿਵ ਸੈਨਾ ਦੀ ਸਰਕਾਰ ਉद्धਵ ਠਾਕਰੇ ਤੋੜ ਕੇ। ਇਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਕਮਲਨਾਥ ਦੀ ਸਰਕਾਰ ਤੋੜ ਕੇ ਆਪਣੇ ਸ਼ਿਵਰਾਜ ਚੌਹਾਨ ਦੀ ਬਣਾਈ ਨਹੀਂ, ਜੋਤਿਰਾਦਿੱਤਿਆ ਸਿੰਧੀਆ ਨਾਲ ਜੋੜ ਕੇ ਸਾਰਾ ਕੁਝ। ਜਦੋਂ ਇਹ ਕਰਦੇ ਰਹੇ ਤਾਂ ਦੂਜੇ ਕਿਉਂ ਨਾ ਕਰਨਗੇ? ਦੂਜੀ ਗੱਲ ਇਹ ਹੈ ਕਿ ਭਾਜਪਾ ਦੇ ਆਪਣੇ ਅੰਦਰ ਸਾਰਿਆਂ ਥਾਵਾਂ ਤੇ ਮਤਭੇਦ ਨੇ, ਯੂਪੀ 'ਚ ਬਹੁਤ ਜ਼ਿਆਦਾ ਮਤਭੇਦ ਹੈ। ਯੋਗੀ ਆਦਿੱਤਿਆਨਾਥ ਦੇ ਨਾਲ ਜਿਹੜਾ ਡਿਪਟੀ ਮੁੱਖ ਮੰਤਰੀ ਆ, ਉਹਦੇ ਬੱਚੇ ਦਾ ਵਿਆਹ, ਉਹਨੇ ਘਰ ਆ ਕੇ ਕਾਰਡ ਤੇ ਡੱਬਾ ਦਿੱਤਾ। ਦੋਵਾਂ ਦੇ ਦਰਵਾਜ਼ੇ ਇੱਕ ਦੂਸਰੇ ਨਾਲ ਜੁੜਦੇ ਆ, ਦੋਵੇਂ ਕੋਠੀਆਂ ਸਰਕਾਰੀ ਲਾਗੋ ਲੱਗੀ, ਉੱਥੇ ਵਿਆਹ ਹੁੰਦਾ ਰਿਹਾ। ਯੋਗੀ ਆਦਿੱਤਿਆਨਾਥ ਵਿਆਹ ਤੇ ਨਹੀਂ ਗਿਆ। ਉਸ ਤੋਂ ਬਾਅਦ ਰੌਲਾ ਪੈਂਦਾ ਰਿਹਾ, ਮਤਭੇਦ ਵੱਧ ਗਏ। ਫਿਰ ਦਿੱਲੀ ਆਏ ਨੂੰ ਸੱਦ ਕੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੋਵਾਂ ਨੇ ਗੱਲਬਾਤ ਕੀਤੀ। ਮੁੜ ਕੇ ਉਹਨੇ ਇੱਥੋਂ ਫੋਨ ਕੀਤਾ ਕਿ ਅੱਜ ਤੁਸੀਂ ਘਰੇ ਰਹੋ, ਮੈਂ ਤੁਹਾਡੇ ਘਰ ਸ਼ਗਨ ਪਾਉਣ ਆਇਆ। ਕਿੰਨੇ ਚਿਰ ਬਾਅਦ? ਤਿੰਨ ਮਹੀਨੇ ਬਾਅਦ। ਨਾਲ ਦੀ ਕੋਠੀ 'ਚ ਸ਼ਗਨ ਪਾਉਣਾ ਤਿੰਨ ਮਹੀਨੇ ਬਾਅਦ ਇਹ ਗਿਆ, ਤੇ ਉਹ ਇਸ ਕਰਕੇ ਕਿ ਉੱਪਰੋਂ ਆਖਿਆ ਗਿਆ ਸੀ ਕਿ ਪਾਰਟੀ ਨੂੰ ਇਕੱਠੇ ਰੱਖਣਾ, ਉਹਦਾ ਆਪਣਾ ਕੰਮ ਖਰਾਬ ਹੋ ਜੂ, ਤਾਂ ਗਿਆ ਸੀ। ਇਹ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਮਤਭੇਦ ਇਹਨਾਂ 'ਚ ਬਹੁਤ ਗਹਿਰੇ। ਜਿਹੜੇ ਮਤਭੇਦ ਇੰਨੇ ਗਹਿਰੇ ਸੀ, ਉਹ ਪਿਛਲਿਆਂ ਦਿਨਾਂ 'ਚ ਹੋਰ ਹੋ ਗਿਆ। ਯੋਗੀ ਆਦਿੱਤਿਆਨਾਥ ਨੇ ਪਿਛਲਿਆਂ ਦਿਨਾਂ 'ਚ ਮੁੜ ਮੁੜ ਕੇ ਆਖਿਆ, ਮੇਰੀ ਸਰਕਾਰ ਨੇ ਆਹ ਕਰਤਾ, ਉਹ ਕਰਤਾ, ਮੇਰੀ ਸਰਕਾਰ ਦਾ ਲੋਕਾਂ 'ਚ ਨਾਂ ਹੈ, ਮੇਰੀ ਸਰਕਾਰ ਜਿਹੜੀ ਆ ਲੋਕ ਮੁੜ ਮੁੜ ਕੇ ਇਹਦੀਆਂ ਸਿਫਤਾਂ ਕਰਦੇ। ਉਹ ਬਾਰ-ਬਾਰ ਕਰੀ ਗਿਆ, ਕਰੀ ਗਿਆ। ਉਹਦਾ ਡਿਪਟੀ ਮੁੱਖ ਮੰਤਰੀ ਬਾਅਦ 'ਚ ਬੋਲਿਆ ਕਿਸੇ ਹੋਰ ਥਾਂ ਤੇ, ਉਹਨੇ ਆਖਿਆ ਜੀ ਸਰਕਾਰ ਨੇ ਜਿੰਨੇ ਮਰਜ਼ੀ ਕੰਮ ਕੀਤੇ ਹੋਣ, ਸਰਕਾਰ ਛੋਟੀ ਹੁੰਦੀ ਹੈ, ਪਾਰਟੀ ਤੇ ਸੰਗਠਨ ਵੱਡਾ ਹੁੰਦਾ। ਕੋਈ ਵੀ ਇਹ ਨਾ ਸਮਝੇ ਕਿ ਮੈਂ ਪਾਰਟੀ ਤੋਂ ਤੇ ਸੰਗਠਨ ਤੋਂ ਉੱਚਾ ਹੋ ਗਿਆ। ਇੰਨੀ ਗੱਲ ਨਾਲ ਕੱਲ੍ਹ ਦਾ ਰਫੜ ਪੈ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਇਹ ਅਸਲ ਵਿੱਚ ਠਿੱਬੀ ਯੋਗੀ ਆਦਿੱਤਿਆਨਾਥ ਨੂੰ ਲਾਉਣ ਦਾ ਯਤਨ ਕੀਤਾ ਗਿਆ।
ਜੀ।
ਪਰ ਇਹ ਇੱਥੇ ਹੀ ਥੋੜ੍ਹਾ, ਅੱਜ ਜਦੋਂ ਪਾਰਲੀਮੈਂਟ ਚੋਣ ਚੱਲਦੀ ਪਈ ਸੀ, modi ਸਾਹਿਬ ਕਦੇ ਭਾਜਪਾ ਦਾ ਨਾਂ ਨਹੀਂ ਸੀ ਲੈਂਦੇ, ਕਦੇ ਸੰਘ ਪਰਿਵਾਰ ਦਾ ਨਾਂ ਨਹੀਂ ਲੈਂਦੇ, ਕਦੇ ਅਬ ਕੀ ਬਾਰ modi ਸਰਕਾਰ।
ਹੂੰ
ਦੂਜੀ ਗੱਲ ਕੀ ਕਹਿੰਦੇ ਸੀ? ਇਹ modi ਕੀ ਗਾਰੰਟੀ ਹੈ। ਉਹਨਾਂ ਨੇ ਕਦੇ ਵੀ ਇਹ ਨਹੀਂ ਆਖਿਆ ਭਾਜਪਾ ਦੀ ਗਾਰੰਟੀ ਹੈ, ਸਾਡੀ ਗਾਰੰਟੀ ਹੈ, ਹਮ ਲਫ਼ਜ਼ ਵੀ ਨਹੀਂ ਵਰਤੇ।
ਜੀ।
ਉਹ ਹਰ ਥਾਂ ਤੇ ਕਹਿੰਦੇ modi ਕੀ ਗਾਰੰਟੀ ਹੈ। ਉਦੋਂ ਵੀ ਇਹ ਗੱਲ ਚੱਲ ਪਈ ਸੀ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਆਖਿਆ ਸੀ, ਬੰਦਾ ਭਾਵੇਂ ਕਿੱਡਾ ਵੀ ਵੱਡਾ ਹੋਵੇ, ਉਹ ਪਾਰਟੀ ਤੋਂ ਤੇ ਸੰਗਠਨ ਤੋਂ ਵੱਡਾ ਨਹੀਂ ਹੋ ਜਾਂਦਾ। ਸਾਨੂੰ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਕਿ ਅਸੀਂ ਕੁਛ ਨਹੀਂ ਸਾਂ, ਸਾਨੂੰ ਪਾਰਟੀ ਨੇ ਸਾਡੇ ਸੰਗਠਨ ਨੇ ਇੱਥੋਂ ਤੱਕ ਪਹੁੰਚਾਇਆ। ਇਸ ਕਰਕੇ ਕੋਈ ਵੀ ਜੇ ਇਹ ਸਮਝੇ ਕਿ ਮੈਂ ਸੰਗਠਨ ਤੋਂ ਵੱਡਾ ਹੋ ਗਿਆ ਤੇ ਉਹ ਗਲਤ ਸਮਝਦਾ। ਉਦੋਂ ਰੌਲਾ ਪੈ ਗਿਆ ਸੀ ਚਲਦੀ ਚੋਣ ਦੌਰਾਨ ਕਿ ਨਿਤਿਨ ਗਡਕਰੀ ਨੇ ਏਡੀ ਵੱਡੀ ਗੱਲ ਕਹਿ ਦਿੱਤੀ ਆ ਤੇ ਕਿਹਦੇ ਬਾਰੇ ਕਹੀ ਹੈ? ਸਾਫ਼ ਸੀ ਕਿ ਪ੍ਰਧਾਨ ਮੰਤਰੀ narendra modi ਨੇ ਉਹਦੇ ਬਾਰੇ ਕਹੀ ਸੀ। narendra modi ਸਾਹਿਬ ਨੇ ਸਾਰੀ ਚੱਲਦੀ ਚੋਣ 'ਚ ਆਪਣੇ ਐਨ ਡੀ ਏ ਗੱਠਜੋੜ ਦਾ ਨਾਂ ਇੱਕ ਵਾਰ ਨਹੀਂ ਸੀ ਲਿਆ।
ਇੰਡੀਆ ਦਾ ਵੀ ਗਲਤ ਨਾਮ ਵਿਗਾੜ ਕੇ ਇੰਡੀ ਰੱਖਿਆ ਸੀ ਉਹਨੇ ਲਗਾਤਾਰ। ਅੱਛਾ, ਉਹ ਸਾਰਾ ਕੁਝ ਵਿਗਾੜ ਕੇ ਬੋਲਦਾ ਰਿਹਾ, ਆਪਣੀ ਮਰਜ਼ੀ ਕਰਦਾ ਸੀ। ਜਿਸ ਦਿਨ ਵੇਖਿਆ ਕਿ ਸੀਟਾਂ ਘੱਟ ਨੇ, ਹੁਣ ਗੱਠਜੋੜ ਦੇ ਭਾਈਵਾਲਾਂ ਤੋਂ ਬਗੈਰ ਸਰਨਾ ਨਹੀਂ, ਉਸ ਦਿਨ ਸਾਂਝੀ ਮੀਟਿੰਗ ਕਰਾ ਕੇ ਪਹਿਲੀ ਵਾਰ ਆਖਿਆ ਐਨਡੀਏ ਗੱਠਜੋੜ। ਔਰ ਦੂਜੀ ਚਲਾਕੀ ਕੀ ਕੀਤੀ ਕਿ ਭਾਜਪਾ ਦੇ ਵਿੱਚ ਵਿਰੋਧ ਹੋ ਸਕਦਾ ਕਿ ਇੱਕ ਬੰਦਾ ਆਪਣੇ ਆਪ ਨੂੰ ਪਾਰਟੀ ਤੋਂ ਵੱਡਾ ਸਮਝਦਾ। ਚਾਹੀਦਾ ਇਹ ਸੀ ਕਿ ਪਹਿਲਾਂ ਭਾਜਪਾ ਦੇ ਪਾਰਲੀਮੈਂਟ ਮੈਂਬਰਾਂ ਦੀ ਮੀਟਿੰਗ ਕਰਾਈ ਜਾਂਦੀ, ਉਹ ਆਪਣਾ ਲੀਡਰ narendra modi ਨੂੰ ਚੁਣਦੇ, ਫਿਰ ਗੱਠਜੋੜ ਦੀ ਮੀਟਿੰਗ ਕੀਤੀ ਜਾਂਦੀ ਤੇ ਗੱਠਜੋੜ ਵਾਲੇ ਕਹਿੰਦੇ ਕਿ ਵੱਡੀ ਪਾਰਟੀ ਦੇ ਨੇਤਾ narendra modi ਨੇ, ਇਸ ਕਰਕੇ ਅਸੀਂ ਉਹਨਾਂ ਨੂੰ ਚੁਣਦੇ ਹਾਂ। ਇਹਨਾਂ ਨੇ ਉਲਟਾ ਕੰਮ ਕੀਤਾ, ਗੱਠਜੋੜ ਦੀ ਮੀਟਿੰਗ ਕਰਾ ਕੇ ਪਹਿਲਾਂ ਉੱਥੋਂ ਐਲਾਨ ਕਰਾਤਾ ਕਿ ਸਾਡੇ ਨੇਤਾ narendra modi ਹੈ। ਫਿਰ ਭਾਜਪਾ ਵਾਸਤੇ ਇੱਕ ਮਜਬੂਰੀ ਬਣ ਗਈ ਕਿ ਜਿਹਨੂੰ ਗੱਠਜੋੜ ਵੀ ਆਪਣਾ ਨੇਤਾ ਮੰਨਦਾ, ਹੁਣ ਆਪਾਂ ਨਾ ਬਣਾਇਆ ਤੇ ਕੀ ਬਣੇਗਾ? ਉਹਨਾਂ ਨੇ ਵੀ ਬਣਾਤਾ। ਇੱਕ ਚਾਲ ਖੇਡੀ ਸੀ ਜਿਹੜੀ ਕਾਮਯਾਬ ਹੋ ਗਈ। ਇਸੇ ਤਰ੍ਹਾਂ ਦੀਆਂ ਚਾਲਾਂ ਕਈ ਲੋਕ ਖੇਡਦੇ। ਇਸ ਵੇਲੇ ਯੂਪੀ 'ਚ ਸਿਆਸੀ ਸੰਕਟ ਬਹੁਤ ਵਧਿਆ ਪਿਆ। ਉਸ ਵਧੇ ਪਏ ਸੰਕਟ ਦੇ ਵਿੱਚ ਜਿਹੜੀ ਗੱਲ ਉਹਨੇ ਆਖੀ ਅਖਿਲੇਸ਼ ਸਿੰਘ ਯਾਦਵ ਨੇ, ਉਹਦੇ ਅਰਥ ਹੈ ਕਿ ਲਿਆਓ ਸੌ ਐਮ ਐਲ ਏ, ਬਾਕੀ ਅਸੀਂ ਮਦਦ ਕਰ ਦਿਆਂਗੇ, ਆਓ ਸਰਕਾਰ ਬਣਾਈਏ। ਇਹ ਉਹਨੇ ਗਿਣ ਮਿੱਥ ਕੇ ਆਖੀ ਹੈ ਕਿ ਜੇ ਮਹਾਰਾਸ਼ਟਰ ਦੇ ਵਿੱਚ, ਕਰਨਾਟਕਾ ਦੇ ਵਿੱਚ, ਜੇ ਇੱਥੇ ਮੱਧ ਪ੍ਰਦੇਸ਼ ਤੇ ਹੋਰ ਥਾਵਾਂ ਤੇ ਭਾਜਪਾ ਕਰ ਸਕਦੀ ਹੈ ਤੇ ਜੈਸੇ ਕੋ ਤੈਸਾ ਹੋਰ ਹਰ ਕੋਈ ਕਰਨ ਦੀ ਕੋਸ਼ਿਸ਼ ਕਰਦਾ, ਕਿਉਂ ਨਾ ਕਰਨਗੇ? ਸੋ ਉਹਨੇ ਜਿਹੜਾ ਇਹ ਦਾਅ ਖੇਡਿਆ, ਇਸ ਦਾਅ ਤੋਂ ਭਾਜਪਾ ਦੇ ਵਿੱਚ ਥੋੜ੍ਹੀ ਬਹੁਤ ਘਬਰਾਹਟ ਹੈ। ਇਹ ਘਬਰਾਹਟ ਕੱਲ੍ਹ ਨੂੰ ਵੱਧ ਵੀ ਸਕਦੀ ਹੈ। ਤੇ ਜੇ ਅੰਦਰੇ ਅੰਦਰ ਕੁਝ ਗੱਲਬਾਤ, ਅਖਿਲੇਸ਼ ਆਪਣੇ ਬਾਪ ਨਾਲੋਂ ਜ਼ਿਆਦਾ ਗੁੱਝਾ ਤੇ ਗੁੜਿਆ ਬੰਦਾ, ਜੇ ਉਹਨੇ ਇਦਾਂ ਦੀ ਗੱਲ ਆਖੀ ਹੈ ਤੇ ਕੱਚੀਆਂ ਗੋਲੀਆਂ ਨਹੀਂ ਉਹ ਖੇਡਿਆ, ਕੁਝ ਨਾ ਕੁਝ ਅੰਦਰ ਖਾਤੇ ਗੱਲ ਹੁੰਦੀ ਵੀ ਹੋਊਗੀ, ਐਵੇਂ ਹਵਾ 'ਚ ਤੀਰ ਚਲਾਉਣ ਵਾਲਾ ਹੈ ਨਹੀਂਗਾ।
ਬਿਲਕੁਲ। ਪਰ ਸਰ, ਭਾਜਪਾ ਹਰ ਵਾਰ ਇੱਕ ਨਾਰਾ ਦਿੰਦੀ ਹੈ, ਸਬਕਾ ਸਾਥ ਸਬਕਾ ਵਿਕਾਸ, ਤੇ ਪੱਛਮੀ ਬੰਗਾਲ ਦੇ ਵਿੱਚ ਵੀ ਨਾਰਾ ਦਿੱਤਾ ਸੀ, ਪਰ ਉਹ ਸ਼ੁਭੇਂਦੂ ਅਧਿਕਾਰੀ ਹੈ, ਟੀਐਮਸੀ ਤੋਂ ਸਿੱਧੇ ਭਾਰਤੀ ਜਨਤਾ ਪਾਰਟੀ 'ਚ ਗਏ ਸੀ, ਉਹ ਕਹਿੰਦੇ ਸਾਨੂੰ ਜ਼ਰੂਰਤ ਹੀ ਨਹੀਂ ਇਸ ਨਾਰੇ ਦੀ। ਉਹਨਾਂ ਨੂੰ ਕਿਉਂ ਜ਼ਰੂਰਤ ਪੈ ਗਈ ਹੈ ਕਹਿਣ ਦੀ?
ਉਹ ਪਹਿਲਾਂ ਕਾਂਗਰਸੀ ਹੁੰਦਾ ਸੀ, ਉੱਥੋਂ ਤ੍ਰਿਣਮੂਲ ਕਾਂਗਰਸ ਵਿੱਚ ਗਿਆ। ਵੀਹਾਂ ਸਾਲਾਂ ਤੋਂ ਬਾਅਦ ਉਹ ਮਮਤਾ ਬੈਨਰਜੀ ਦਾ ਬਸਤਾ ਚੁੱਕ ਹੁੰਦਾ ਸੀ, ਜਿੱਥੇ ਜਾਂਦੀ ਸੀ ਉਹ ਨਾਲ ਨਾਲ ਹਰ ਇੱਕ ਕੰਮ ਦਾ ਇੰਚਾਰਜ ਉਹ ਸੀ। ਪਿਛਲੀਆਂ ਅਸੈਂਬਲੀ ਚੋਣਾਂ ਵੇਲੇ ਮਮਤਾ ਬੈਨਰਜੀ ਨੇ ਉਸੇ ਨੂੰ ਜ਼ਿੰਮੇਵਾਰੀ ਸੌਂਪੀ ਸੀ। ਉਹਨੇ ਸਾਰੇ ਹਲਕਿਆਂ ਤੇ ਰਿਟਰਨਿੰਗ ਅਫਸਰ ਲਾਏ ਮਮਤਾ ਸਮਝਦੀ ਸੀ ਮੇਰੇ ਲਾਏ, ਉਹ ਅਸਲ 'ਚ ਆਪਣੇ ਲਾਉਂਦਾ ਸੀ।
ਜੀ।
ਸਾਰੇ ਡੀਐਸਪੀ ਤੇ ਐਸਐਚਓ ਆਪਣੀ ਮਰਜ਼ੀ ਦੇ ਲਾਏ। ਜਿਸ ਦਿਨ ਚੋਣਾਂ ਦਾ ਐਲਾਨ ਹੋ ਗਿਆ ਤੇ ਮਮਤਾ ਕਰ ਕੁਝ ਨਹੀਂ ਸਕਦੀ, ਸਾਰਿਆਂ ਦੀਆਂ ਲਿਸਟਾਂ ਲੈ ਕੇ ਰਾਤ ਨੂੰ ਛੱਡ ਕੇ ਭਾਜਪਾ ਸ਼ਾਮਲ ਹੋ ਗਿਆ ਤੇ ਉਧਰੋਂ ਮਮਤਾ ਬੈਨਰਜੀ ਦੇ ਮੁਕਾਬਲੇ ਖਲੋ ਗਿਆ। ਬਾਅਦ 'ਚ ਪਤਾ ਲੱਗਾ ਕਿ ਅੰਦਰੋਂ ਬੰਦਾ ਪੂਰਾ ਕਮਿਊਨਲ ਹੈ। ਜਿਹੜੀ ਗੱਲ ਭਾਜਪਾ ਬਾਹਰ ਨਹੀਂ ਕਹਿੰਦੀ, narendra modi ਸਾਹਿਬ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ, ਉਹਨੇ ਕੱਲ੍ਹ ਸਪਸ਼ਟ ਸ਼ਬਦਾਂ 'ਚ ਕਹਿ ਦਿੱਤਾ ਕੋਈ ਸਬਕਾ ਵਿਕਾਸ ਨਹੀਂ, ਜਿਹੜੇ ਸਾਡੇ ਸਾਥ ਹੈ ਉਹਨਾਂ ਦਾ ਵਿਕਾਸ ਕਰਾਂਗੇ, ਜਿਹੜੇ ਸਾਡੇ ਨਾਲ ਨਹੀਂ ਉਹਨਾਂ ਦਾ ਵਿਕਾਸ ਕਰਨ ਦੀ ਸਾਨੂੰ ਕੀ ਲੋੜ ਹੈ। ਇੱਥੇ ਕਈ ਲੋਕ ਜਿਹੜੇ ਸਾਡੇ ਨਾਲ ਨਹੀਂ, ਉਹਦਾ ਕੱਲ੍ਹ ਹੀ ਰੌਲਾ ਪੈ ਗਿਆ ਕਿ ਇਹਦਾ ਮਤਲਬ ਪ੍ਰਧਾਨ ਮੰਤਰੀ narendra modi ਦੀ ਗੱਲ ਕੱਟ ਰਿਹਾ।
ਉਹਨੇ ਜਿਹੜਾ ਮੈਸੇਜ ਦੇਣਾ ਸੀ, ਜਿਹੜਾ ਲੋਕਾਂ ਨੂੰ ਸੁਨੇਹਾ ਦੇਣਾ ਸੀ ਕਿ ਅਸੀਂ ਸਭ ਦੇ ਨਾਲ ਨਹੀਂ, ਅਸੀਂ ਉਹਨਾਂ ਦੇ ਨਾਲ ਜਿਹੜੇ ਸਾਡੇ ਨਾਲ, ਸੁਨੇਹਾ ਉਹਨੇ ਦੇ ਦਿੱਤਾ। ਉਹਦੇ ਤੋਂ ਬਾਅਦ ਉਹਨੇ ਕਹਿ ਦਿੱਤਾ ਮੇਰੇ ਲਫ਼ਜ਼ਾਂ ਨੂੰ ਗਲਤ ਸਮਝਿਆ ਗਿਆ, ਪਰ ਗਲਤ ਸਮਝਿਆ ਨਹੀਂ ਗਿਆ। ਗਲਤ ਉਹ ਸੰਦੇਸ਼ ਜੋ ਦੇਣਾ ਚਾਹੁੰਦਾ ਸੀ ਉਹ ਗਿਣ ਮਿੱਥ ਕੇ ਉਹਨੇ ਦੇ ਦਿੱਤਾ। ਹੁਣ ਉਹਦੇ ਉੱਤੇ ਪੋਚੇ ਜਿੰਨੇ ਮਰਜ਼ੀ ਮਾਰੇ, ਤੀਰ ਕਮਾਨ ਚੋਂ ਨਿਕਲ ਚੁੱਕਾ, ਨਿਕਲ ਨਹੀਂ ਚੁੱਕਾ, ਉਹਨੇ ਆਪ ਹੀ ਛੱਡਿਆ ਤੇ ਜਾਣ ਬੁੱਝ ਕੇ ਛੱਡਿਆ। ਹੁਣ ਉਹਦੇ ਤੋਂ ਜਰਾ ਕੁ ਪੋਚਾ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਅਸਲ ਗੱਲ ਜਿਹੜੀ ਆ ਉਹ ਜਿਹੜਾ ਪੰਜਾਬੀ 'ਚ ਕਹਿੰਦੇ ਬਿੱਲੀ ਬਿੱਲੀ ਥੈਲਿਓਂ ਬਾਹਰ ਆ ਗਈ ਆ, ਹੁਣ ਜਿਹੜੀ ਆ ਬਿੱਲੀ ਥੈਲਿਓਂ ਬਾਹਰ ਆ ਗਈ ਆ, ਅਸਲ ਗੱਲ ਬਾਹਰ ਆ ਗਈ ਜਿਹੜੀ ਭਾਜਪਾ ਦੇ ਕਿਸੇ ਲੀਡਰ ਨੇ ਅੱਜ ਤੱਕ ਨਹੀਂ ਸੀ ਕਹੀ।
ਜੀ। ਬਿਲਕੁਲ। ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ, ਚਰਚਾ ਕੀਤੀ, ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ ਜੀ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਖਬਰਾਂ ਤੇ ਚਰਚਾ ਕੀਤੀ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।